ਪੰਜਾਬ ਦੇ ਵਿੱਚ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਵਿਰੋਧੀ ਕਾਨੂੰਨ ਨੂੰ ਕੈਬਨਿਟ ਤੋਂ ਪ੍ਰਵਾਨਗੀ ਮਿਲਣ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਚਰਚਾ ਲਈ ਪੇਸ਼ ਕੀਤਾ ਗਿਆ। ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ ਬੀਜੇਪੀ ਦੇ ਕਾਰਜਕਾਰੀ ਪੰਜਾਬ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਸਵਾਲ ਚੁੱਕੇ। ਉਹਨਾਂ ਨੇ ਕਿਹਾ ਕਿ ਜਲਦਬਾਜ਼ੀ ਦੇ ਵਿੱਚ ਸਰਕਾਰ ਨੇ ਇਹ ਫੈਸਲਾ ਲਿਆ ਅਤੇ 3 ਸਾਲ ਬਾਅਦ ਸਰਕਾਰ ਜਾਗੀ ਹੈ, ਕਿਉਂਕਿ ਉੱਥੇ ਹੀ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਨੇ ਇਸ ਦਾ ਜਵਾਬ ਦਿੰਦਿਆਂ ਕਿਹਾ ਕਿ ਕਾਂਗਰਸ ਦੀ ਸਰਕਾਰ ਹੈ ਅਤੇ ਅਕਾਲੀ ਭਾਜਪਾ ਦੀ ਵੀ ਸਰਕਾਰ ਰਹੀ ਹੈ, ਪਰ ਉਹਨਾਂ ਨੂੰ ਸਹਿਯੋਗ ਕਰਨ ਦੀ ਥਾਂ ਤੇ ਉਹ ਸਵਾਲ ਕਿਉਂ ਚੁੱਕਦੇ ਨੇ?
ਆਉਣਾ ਚਾਹੀਦਾ। ਕਿੰਨਾ ਸੰਵੇਦਨਸ਼ੀਲ ਮੁੱਦਾ ਹੈ। ਜਲਦਬਾਜ਼ੀ ਜੇਕਰ 3.25 ਸਾਲ ਨਹੀਂ ਜਾਗੇ ਤੇ ਇਹਨਾਂ ਨੂੰ ਸਾਨੂੰ ਪਹਿਲਾਂ ਨਹੀਂ ਭੇਜਣਾ ਚਾਹੀਦਾ ਬਿੱਲ। ਉਹਦੇ 'ਚ ਸਭ ਤੋਂ ਵੱਡੀ ਗੱਲ ਹੈ ਕਿ ਬੇਅਦਬੀ ਦੀ ਪਰਿਭਾਸ਼ਾ ਕੀ ਹੋਏਗੀ, ਕਿਹਨੂੰ ਬੇਅਦਬੀ ਦੀ ਕੈਟਾਗਰੀ ਚ ਲਾਵਾਂਗੇ? ਕਿਆ ਉਹ ਬਿੰਦੂ ਆਣੇ ਨਹੀਂ ਚਾਹੀਦੇ? ਫਿਰ ਉਹਦੇ ਤੇ ਚਰਚਾ ਨਹੀਂ ਹੋਣੀ ਚਾਹੀਦੀ? ਬਿੱਲ ਆ ਗਿਆ ਜੀ, ਕੈਬਨਿਟ ਨੇ ਮਨਜ਼ੂਰੀ, ਪਹਿਲਾਂ ਭੇਜੋ ਬਿੱਲ, ਫਿਰ ਉੱਤੇ ਸਾਰਥਕ ਚਰਚਾ ਕਰੋ।
ਕਹੀ ਜਾਂਦੇ, ਕਹਿੰਦੇ ਅਸੀਂ ਚਰਚਾ ਹੀ ਕਰਾਂਗੇ।
ਕਿਹਦੀ ਚਰਚਾ ਕਰਨਗੇ? ਅਰੇ ਇਹ ਜਿਹੜੇ ਬਿੱਲ ਹੁੰਦੇ ਨੇ, ਇਹਦੇ ਤੋਂ ਹੀ ਪਤਾ ਲੱਗਦਾ ਕਿ ਇਹਨਾਂ ਦੀ ਨੀਅਤ ਨਹੀਂ ਹੈ। ਇਸ ਕਿਤਨਾ ਸੰਵੇਦਨਸ਼ੀਲ ਮਾਮਲਾ, ਉਹਦੀ ਪਰਿਭਾਸ਼ਾ ਜਿਹੜੀ ਬਣੀ ਹੈ, ਕਿਆ ਉਹਦੇ 'ਚ ਕਿਤਨੇ ਧਾਰਮਿਕ, ਮੈਂ ਤੇ ਗਿਆਤਾ ਨਹੀਂ ਹੈ ਨਾ, ਹਿੰਦੁਸਤਾਨ ਅਲੱਗ-ਅਲੱਗ ਧਰਮਾਂ ਦਾ ਦੇਸ਼ ਹੈ, ਕਿਤਨੇ ਅਲੱਗ-ਅਲੱਗ ਧਰਮਾਂ ਦੇ ਗੁਰੂਆਂ ਨੂੰ, ਉਹਨਾਂ ਦੇ ਜਿਹੜੇ ਮੁਖੀਆਂ ਨੇ, ਉਹਨਾਂ ਨਾਲ ਚਰਚਾ ਹੋਈ ਹੈ? ਅਰੇ ਕੋਈ ਇਹ ਉਹ ਥੋੜਾ ਕਿ ਜਿਸਲੇ ਮਰਜ਼ੀ ਜੋ ਮਰਜ਼ੀ ਕਰ ਦੋ।
मैं सबसे पहले धन्यवाद करना चाहता हूं मुख्यमंत्री पंजाब सरदार भगवंत सिंह मान जी का, जिनकी दृढ़ सोच से, इरादे से आज पंजाब के अंदर ये इतना बड़ा जो बिल है विधानसभा के अंदर आ रहा है। और मेरे को इतना पूर्ण भरोसा है, आम आदमी पार्टी से पहले इतनी सरकारें आके गई हैं, अकाली दल भाजपा की भी सांझी सरकार थी, कांग्रेस की भी थी, उनके समय के अंदर इतनी बेअदबियाँ हुई हैं, मास लेवल पे बेअदबी हुई हैं, चाहे श्री गुरु ग्रंथ साहिब महाराज की हों, चाहे होली जितने साढ़े स्क्रिप्चर हैं, भागवत गीता हो, बाइबल हो, कुरान शरीफ हो। मतलब आज अगर सरकार एक दृढ़ संकल्प से, इरादे से अगर इतना शानदार जो बिल है ये विधानसभा में लेके आ रही है, तो भाजपा को चाहिए कि इसका स्वागत करें, इसकी प्रेज करें और ओपोजिशन को चाहिए साथ में लगें। अगर इतने अच्छे कार्य में भी भाजपा को कोई आपत्ति है, दिक्कत है, तो मैं मानता हूं कि भाजपा को अपने दिमाग का इलाज करवाना चाहिए।